ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਪਿੰਡ ਦੁਆਰੇ ਮਾਣਾ, ਨੇੜੇ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਫਰੀਦਕੋਟ। ਇੱਕ ਪਹਿਲਾ ਸੂਆ ਸੂਣ ਵਾਲੀ ਝੋਟੀ ਸੇਲ ਦੇ ਵਾਸਤੇ ਆ ਬਾਈ ਕੋਲ, ਬੜੀ ਸੋਹਣੀ ਬਾਈ, ਤੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਹੁਣ ਗੱਲ ਕਰਦੇ ਹਾਂ ਬਾਈ ਆਪਾਂ ਝੋਟੀ ਦੇ ਬਾਰੇ 'ਚ। ਝੋਟੀ ਜਿਹੜੀ ਹੈਗੀ ਆ ਬਾਈ ਕਿਸਾਨ ਵੀਰ ਦੇ ਘਰ ਦੀ ਝੋਟੀ ਆ ਬਾਈ, ਕਿਸਾਨ ਵੀਰ ਦੇ ਘਰੇ ਖੜੀ ਆ, ਕੋਈ ਵਪਾਰੀਆਂ ਕੰਮ ਨਹੀਂ ਹੈਗਾ, ਦੇਖ ਸਕਦੇ ਹਾਂ ਆਪਾਂ। ਤੇ ਪਹਿਲਾ ਸੂਆ ਸੂਣਾ ਬਾਈ, ਛੇ ਤੋਂ ਸੱਤ ਦਿਨ ਬਾਈ ਸੂਣ ਦੇ ਵਿੱਚ ਬਾਕੀ ਨੇ। ਮਾਂ ਦੇ ਰਿਕਾਰਡ ਦੀ ਗੱਲ ਕਰੀਏ, ਸੋਲਾਂ ਤੋਂ ਸਤਾਰਾਂ ਲੀਟਰ ਦਾ ਬਾਈ ਮਾਂ ਦਾ ਰਿਕਾਰਡ ਸੀਗਾ ਤੇ ਭੀਮ ਬੁੱਲ ਤੋਂ ਬਾਈ ਗੱਭਣਾ ਝੋਟੀ ਇਹ। ਬਾਕੀ ਆਪਣੇ ਸਾਹਮਣੇ ਆ ਬਾਈ, ਕੱਦ ਕਾਠ ਦੀ ਚੰਗੀ ਹੈਗੀ ਤੇ ਰਾਜੀ ਪਲੀ ਹੋਈ ਪੂਰੀ ਆ ਬਾਈ, ਦੇਸਾਂ ਚੰਗੀ ਤੰਦਰੁਸਤ ਝੋਟੀ ਹੈਗੀ, ਸੇਵਾ ਵਗੈਰਾ ਬਾਈ ਨੇ ਪੂਰੀ ਕੀਤੀ ਹੋਈ ਆ ਬਾਈ। ਤੇ ਮਾਂ ਦਾ ਰਿਕਾਰਡ ਹੈਗਾ ਸੀ ਬਾਈ ਸੋਲਾਂ ਤੋਂ ਸਤਾਰਾਂ ਲੀਟਰ ਦਾ ਤੇ ਥਣਲੇ ਵੀ ਦੀ ਮੱਝ ਪੂਰੀ, ਝੋਟੀ ਪੂਰੀ ਸਾਫ ਆ ਬਾਈ ਤੇ ਠੰਡੀ ਸੀਲ ਪੂਰੀ ਹੈ ਕਿ ਮਰਜ਼ੀ ਬਾਈ ਥੱਲੇ ਚੋ ਸਕਦੇ ਆ। ਬਾਕੀ ਦੇਖ ਸਕਦੇ ਆ ਬਾਈ ਆਪਾਂ, ਚਾਰ ਥਣ ਨੇ ਪੂਰੇ ਤੇ ਚਾਰੇ ਥਣਾਂ ਦੀ ਜ਼ਿੰਮੇਵਾਰੀ ਹੋਊ ਬਾਈ ਦੀ ਪੂਰੀ। ਰੇਟ ਦੀ ਗੱਲ ਕਰੀਏ ਬਾਈ, ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਬਾਈ ਵੱਲੋਂ ਡਿਮਾਂਡ ਆ, ਕਿ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਆਪਾਂ ਦੇਖ ਸਕਦੇ ਹਾਂ ਬਾਈ, ਕੱਦ ਕਾਠ ਪੂਰਾ ਚੰਗਾ, ਵੱਡਾ ਸਾਈਜ਼ ਆ ਪੂਰਾ ਤੇ ਪਿੱਠ ਪੜਾ ਚੈੱਕ ਕਰ ਸਕਦੇ ਹਾਂ ਬਾਈ ਆਪਾਂ। ਤੇ ਬਾਕੀ ਬਾਈ ਦੀ ਜ਼ਿੰਮੇਵਾਰੀ ਹੋਊ ਬਾਈ ਪੂਰੀ ਤੇ ਘਰ ਦੀ ਮੱਝ ਆ ਬਾਈ ਦੇ। ਰੇਟ ਹੈਗਾ ਬਾਈ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਬਾਈ ਮਾਣ ਤਾਨ ਕਰ ਦੂਗਾ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਦੁਆਰੇ ਮਾਣਾ, ਨੇੜੇ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਫਰੀਦਕੋਟ। ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਦਿੱਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਝੋਟੀ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ। ਤੇ ਜੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।